ਅੱਜ ਦੀ ਵੀਡੀਓ ਵਿੱਚ ਆਪਾਂ ਜ਼ਿਕਰ ਕਰਾਂਗੇ ਅਲਾਊਦੀਨ ਖਿਲਜੀ ਅਤੇ ਜੱਟਾਂ ਦਾ ਅਤੇ ਜਾਣਦੇ ਹਾਂ ਕਿ ਜੱਟਾਂ ਅਤੇ ਅਲਾਊਦੀਨ ਖਿਲਜੀ ਵਿੱਚੋਂ ਕੌਣ ਤਾਕਤਵਰ ਸੀ ਅਤੇ ਕਿਸ ਨੇ ਕਿਸ ਦੀ ਹਾਰ ਮੰਨੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਪੇਜ ਨੂੰ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਖੋਜ ਕੇ ਲਿਆਂਦੀ ਹੋਈ ਜਾਣਕਾਰੀ ਹਰੇਕ ਜੱਟ ਭਰਾ ਤੱਕ ਪਹੁੰਚਦੀ ਹੋ ਸਕੇ। ਸੋ ਸੱਚੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਰਾਣੀ ਪਦਮਨੀ ਤੋਂ। ਰਾਣੀ ਪਦਮਨੀ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਵਿੱਚ ਅਲਾਊਦੀਨ ਖਿਲਜੀ ਨੇ ਚਿੱਤੌੜ ਨੂੰ ਤਬਾਹ ਕਰ ਦਿੱਤਾ। ਉਸਨੇ ਹਿੰਦੂਆਂ ਤੇ ਜਜ਼ੀਆ ਲਗਾਇਆ ਅਤੇ ਵਿਆਹਾਂ ਤੇ ਪਾਬੰਦੀਆਂ ਲਗਾ ਦਿੱਤੀਆਂ, ਤਾਂ ਜੋ ਸੁੰਦਰ ਕੁਆਰੀਆਂ ਕੁੜੀਆਂ ਮੁਸਲਮਾਨਾਂ ਨੂੰ ਦਿੱਤੀਆਂ ਜਾ ਸਕਣ। ਇਹ ਕੰਮ ਹਿੰਦੂਆਂ ਲਈ ਮੌਤ ਤੋਂ ਵੀ ਭੈੜਾ ਸੀ। ਇਨ੍ਹਾਂ ਫਰਮਾਨਾਂ ਦੇ ਵਿਰੋਧ 'ਚ ਖਾਨਪੁਰ, ਜ਼ਿਲ੍ਹਾ ਮੇਰਠ ਵਿਖੇ ਜਾਟ ਸਰਬ ਖਾਪ ਦੀ ਮੀਟਿੰਗ ਹੋਈ। ਸਾਰੇ ਜੱਟ ਕਾਲੀ ਨਦੀ ਅਤੇ ਹਿੰਡਣ ਨਦੀਆਂ ਦੇ ਸੰਗਮ ਤੇ ਇਕੱਠੇ ਹੋਏ। ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਰਾਜੇ ਨੂੰ ਇੱਕ ਨਿਸ਼ਚਿਤ ਮਿਤੀ ਦਾ ਅਲਟੀਮੇਟਮ ਦਿੱਤਾ ਜਾਵੇ ਅਤੇ 18 ਤੋਂ 40 ਸਾਲ ਦੀ ਉਮਰ ਦੇ ਸਾਰੇ ਯੋਗ ਆਦਮੀ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਤਿਆਰ ਹੋਣ ਅਤੇ ਬਾਕੀ ਰਹਿੰਦੇ ਮਰਦਾਂ ਅਤੇ ਔਰਤਾਂ ਨੂੰ ਪ੍ਰਬੰਧਕੀ ਫਰਜ਼ਾਂ ਬਾਰੇ ਵਿਸਤਾਰ ਵਿੱਚ ਦੱਸਿਆ ਗਿਆ। ਇਸ ਅਲਟੀਮੇਟਮ ਨੂੰ ਮਿਲਣ ਤੇ ਖਿਲਜੀ ਬਹੁਤ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਤੁਰੰਤ ਆਪਣੇ ਸੈਨਾ ਮੁਖੀ ਮਲਿਕ ਕਫੂਰ ਨੂੰ 25,000 ਸੈਨਾ ਦੇ ਕੇ ਜੱਟਾਂ ਨਾਲ ਨਜਿੱਠਣ ਲਈ ਭੇਜਿਆ। ਇੱਕ ਭਿਆਨਕ ਲੜਾਈ ਹੋਈ, ਜਿਸ ਵਿੱਚ ਮਲਿਕ ਕਫੂਰ ਹਾਰ ਗਿਆ। ਜੱਟਾਂ ਨੇ ਸ਼ਾਹੀ ਫੌਜ ਨੂੰ ਭਾਰੀ ਝਟਕਾ ਦਿੱਤਾ, ਜਿਸ ਕਰਕੇ ਖਿਲਜੀ ਦੀ ਸੈਨਾ ਨੂੰ ਜੰਗ ਦੇ ਮੈਦਾਨ ਤੋਂ ਭੱਜਣ ਲਈ ਮਜਬੂਰ ਹੋਣਾ ਪਿਆ। ਖਿਲਜੀ ਨੇ ਸਰਬ ਖਾਪ ਦੇ ਜੱਟਾਂ ਤੇ ਫਿਰ ਕਦੇ ਵੀ ਹਮਲਾ ਨਹੀਂ ਕੀਤਾ। ਖਿਲਜੀ ਨੂੰ ਇੱਕ ਅਫਵਾਹ ਮਿਲੀ ਕਿ ਪੰਜਾਬ ਤੇ ਮੁਗਲ ਜਲਦੀ ਹੀ ਹਮਲਾ ਕਰ ਸਕਦੇ ਹਨ। ਅਲਾਊਦੀਨ ਖਿਲਜੀ ਨੇ ਇਸ ਮਹੱਤਵਪੂਰਨ ਸਮੇਂ ਤੇ ਜੱਟਾਂ ਨਾਲ ਸੁਲ੍ਹਾ ਕਰਨਾ ਬਿਹਤਰ ਸਮਝਿਆ। ਉਸਨੇ ਆਪਣੇ ਘਿਨੌਣੇ ਫਰਮਾਨਾਂ ਨੂੰ ਰੱਦ ਕਰਕੇ ਜੱਟਾਂ ਨਾਲ ਜੰਗਬੰਦੀ ਦੀ ਗੱਲਬਾਤ ਕੀਤੀ। ਉਸਨੇ ਜੱਟਾਂ ਨੂੰ ਇੱਕ ਵੱਡਾ ਮਿਹਨਤਾਨਾ ਅਤੇ ਮੁਆਵਜ਼ਾ ਦਿੱਤਾ। ਡਾਕਟਰ ਮਹਿਕ ਸਿੰਘ ਨੇ ਆਪਣੀ ਰਚਿਤ ਕਿਤਾਬ ਟੇਲਸ ਆਫ the Jatt ਵਿੱਚ ਲਿਖਿਆ ਹੈ ਕਿ ਅਲਾਊਦੀਨ ਖਿਲਜੀ ਨੂੰ ਜੱਟਾਂ ਦੀ ਬਹਾਦਰੀ ਅੱਗੇ ਕਿਉਂ ਝੁਕਣਾ ਪਿਆ ਅਤੇ ਐਲਾਨ ਕਰਨਾ ਪਿਆ ਕਿ ਇਨ੍ਹਾਂ ਜੱਟਾਂ ਨੂੰ ਭੜਕਾਇਆ ਨਹੀਂ ਜਾਣਾ ਚਾਹੀਦਾ। ਇਹ ਬਹਾਦਰ ਆਦਮੀ ਭੇਡੂ ਦੇ ਆਲ੍ਹਣੇ ਵਾਂਗ ਹਨ, ਇੱਕ ਵਾਰ ਭੜਕਾਏ ਜਾਣ ਤੇ ਇਹ ਹਾਰ ਨਹੀਂ ਮੰਨਦੇ। ਇੱਥੇ ਦੱਸਣਯੋਗ ਬਣਦਾ ਹੈ ਕਿ ਇਹ ਘਟਨਾ ਜੱਟਾਂ ਅਤੇ ਖਿਲਜੀ ਵਿਚਕਾਰ ਸੌਂਖ ਦੀ ਲੜਾਈ ਅਤੇ ਬਾਅਦ ਵਿੱਚ ਜਾਟ ਖਾਪਾਂ ਨਾਲ ਹੋਈ ਲੜਾਈ ਨਾਲ ਸੰਬੰਧਿਤ ਹੈ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸੁਲਤਾਨ ਅਲਾਊਦੀਨ ਖਿਲਜੀ ਦਿੱਲੀ ਦੇ ਤਖਤ ਤੇ ਬੈਠਾ ਸੀ। ਅਲਾਊਦੀਨ ਖਿਲਜੀ ਆਪਣੇ ਸਾਮਰਾਜ ਦਾ ਵਿਸਤਾਰ ਕਰਨ ਲਈ ਕਾਹਲਾ ਸੀ। 1301 ਈਸਵੀ ਵਿੱਚ ਸੁਲਤਾਨ ਅਲਾਊਦੀਨ ਖਿਲਜੀ ਨੇ ਰਣਥੰਭੌਰ ਦੇ ਸ਼ਾਸਕ ਹਮੀਰ ਦੇਵ ਨੂੰ ਹਰਾਇਆ ਅਤੇ ਰਣਥੰਭੌਰ ਤੇ ਕਬਜ਼ਾ ਕਰ ਲਿਆ। ਹੁਣ ਉਸ ਦੀ ਨਜ਼ਰ ਬ੍ਰਜ ਖੇਤਰ ਤੇ ਟਿਕਾਉਣਾ ਸੁਭਾਵਿਕ ਹੀ ਸੀ।
ਇੱਕ ਫੌਜੀ ਮੁਹਿੰਮ ਤੋਂ ਬਾਅਦ ਗੋਵਰਧਨ ਵਿੱਚੋਂ ਲੰਘਦੇ ਹੋਏ ਅਲਾਊਦੀਨ ਖਿਲਜੀ ਦੀਆਂ ਫੌਜਾਂ ਦੀ ਇੱਕ ਟੁਕੜੀ ਨੇ ਗੋਵਰਧਨ ਦੇ ਮੰਦਰਾਂ ਨੂੰ ਨੁਕਸਾਨ ਪਹੁੰਚਾਇਆ। ਜੱਟ ਮਹਾਰਾਜਾ ਨਾਹਰ ਸਿੰਘ ਨੇ ਫਿਰ ਇੱਕ ਟੁਕੜੀ ਭੇਜੀ ਅਤੇ ਸਾਰੇ ਖਿਲਜੀ ਸਿਪਾਹੀਆਂ ਨੂੰ ਮਾਰ ਦਿੱਤਾ। ਇਸ ਘਟਨਾ ਤੋਂ ਗੁੱਸੇ ਵਿੱਚ ਅਲਾਊਦੀਨ ਖਿਲਜੀ ਨੇ ਸੌਂਖਗੜ੍ਹ ਤੇ ਹਮਲਾ ਕਰ ਦਿੱਤਾ। 1304 ਈਸਵੀ ਵਿੱਚ ਅਲਾਊਦੀਨ ਖਿਲਜੀ ਅਤੇ ਜੱਟਾਂ ਵਿਚਕਾਰ ਇੱਕ ਜੰਗ ਹੋਈ। ਜਨਰਲ ਉਲੁਗ ਖਾਨ ਦਾ ਪਹਿਲਾ ਹਮਲਾ ਮਹਿਗਾਂਵ ਦੇ ਨੇੜੇ ਹੋਇਆ। ਮਹਿਗਾਂਵ ਜੱਟਾਂ ਦਾ ਗੜ੍ਹ ਸੀ। ਇਸ ਗੜ੍ਹ ਦੇ ਅਵਸ਼ੇਸ਼ ਅਜੇ ਵੀ ਮਿਲਦੇ ਹਨ। ਇਸ ਲੜਾਈ ਵਿੱਚ ਮੁਹੰਮਦ ਤੁਗਰਿਕ ਨਾਮ ਦਾ ਇੱਕ ਤੁਰਕੀ ਜੱਟਾਂ ਦੁਆਰਾ ਮਾਰਿਆ ਗਿਆ। ਅਲਾਊਦੀਨ ਖਿਲਜੀ ਦੀ ਫੌਜ ਅਤੇ ਜੱਟਾਂ ਵਿਚਕਾਰ ਆਖਰੀ ਫੈਸਲਾਕੁਨ ਲੜਾਈ ਸਵਾਂਖ ਦੇ ਨੇੜੇ ਹੋਈ, ਜਿਸ ਵਿੱਚ ਉਲੁਗ ਖਾਨ ਦੀ ਅਗਵਾਈ ਵਿੱਚ ਇੱਕ ਵੱਡੀ ਫੌਜ ਸਵਾਂਖ ਪਹੁੰਚੀ। ਸਵਾਂਖ ਦੇ ਜੱਟ ਰਾਜਾ ਨਾਹਰਦੇਵ ਤੋਮਰ ਦੇ ਸੱਦੇ ਤੇ ਜੱਟਾਂ ਨੇ ਕਿਲ੍ਹੇ ਵਿੱਚ ਸੀਮਿਤ ਰਹਿਣ ਅਤੇ ਕਮਜ਼ੋਰੀ ਦਿਖਾਉਣ ਦੀ ਬਜਾਏ ਆਪਣੇ ਦੇਸ਼ ਦੀ ਰੱਖਿਆ ਲਈ ਲੜਨਾ ਅਤੇ ਆਪਣੀਆਂ ਜਾਨਾਂ ਕੁਰਬਾਨ ਕਰਨਾ ਬਿਹਤਰ ਸਮਝਿਆ। ਵੱਡੀ ਤੁਰਕੀ ਫੌਜ ਅਤੇ ਜੱਟਾਂ ਵਿਚਕਾਰ ਇੱਕ ਭਿਆਨਕ ਲੜਾਈ ਹੋਈ। ਮੁੱਠੀ ਭਰ ਜੱਟਾਂ ਨੇ ਵੱਡੀ ਖਿਲਜੀ ਫੌਜ ਨੂੰ ਹਰਾ ਦਿੱਤਾ। ਰਾਜਾ ਨਾਹਰ ਸਿੰਘ ਅਤੇ ਉਸਦੇ ਮੰਤਰੀ ਚਤੁਰਵੇਦੀ ਅਲਾਊਦੀਨ ਖਿਲਜੀ ਦੇ ਵਿਰੁੱਧ ਸੌਂਖ ਕਿਲ੍ਹੇ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋ ਗਏ। ਸੌਂਖ ਦਾ ਸੈਨਾਪਤੀ ਗੈਂਦਾ ਸਿੰਘ ਵੀ ਆਪਣੇ ਪਰਿਵਾਰ ਦੇ ਜ਼ਿਆਦਾਤਰ ਮੈਂਬਰਾਂ ਸਮੇਤ ਇਸ ਲੜਾਈ ਵਿੱਚ ਮਾਰਿਆ ਗਿਆ। ਗੈਂਦਾ ਸਿੰਘ ਦੀ ਗੜ੍ਹ ਗੁਨਸੁਰਾ ਖੇੜਾ ਦਾ ਸ਼ਾਸਕ ਸੀ। ਜਨਰਲ ਗੈਂਦਾ ਸਿੰਘ ਦੀ ਮੌਤ ਤੋਂ ਬਾਅਦ ਲੜਾਈ ਦਾ ਸੰਚਾਲਨ ਕਰਦੇ ਹੋਏ ਦੇਸ਼ ਖਾਬ ਦੇ ਸੈਨਾਪਤੀ ਮਿਹਰਪਾਲ ਸਿੰਘ ਸ਼ਹੀਦ ਹੋ ਗਏ। ਇਸ ਲੜਾਈ ਤੋਂ ਬਾਅਦ ਵੀ ਜੱਟਾਂ ਨੇ ਖਿਲਜੀ ਦਾ ਪਿੱਛਾ ਕਰਨਾ ਬੰਦ ਨਹੀਂ ਕੀਤਾ ਅਤੇ ਉਸ ਨੂੰ ਵੱਖ-ਵੱਖ ਥਾਵਾਂ ਤੇ ਤੰਗ ਕਰਦੇ ਰਹੇ। ਇਸੇ ਤਰ੍ਹਾਂ ਜੱਟਾਂ ਦਾ ਹੁਮਾਯੂੰ ਨਾਲ ਵੀ ਪੰਗਾ ਪਿਆ ਸੀ, ਜਿਸ ਦਾ ਜਨਰਲ ਟੋਡ ਰਾਜਸਥਾਨ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਹੁਮਾਯੂੰ ਦੇ ਇੱਕ ਮੁਖੀ ਮੁੱਲਾ ਸ਼ਕੇਬੀ ਨੇ ਇੱਕ ਵਾਰ ਰੋਹਤਕ, ਹਰਿਆਣਾ ਜ਼ਿਲ੍ਹੇ ਦੀ ਤਹਿਸੀਲ ਗੋਹਾਨਾ ਵਿੱਚ ਸਥਿਤ ਇੱਕ ਜੱਟਾਂ ਦੇ ਪਿੰਡ ਧਾਂਦਰਸ ਨੂੰ ਘੇਰਾ ਪਾ ਲਿਆ ਅਤੇ ਪਿੰਡ ਨੂੰ ਮਿਟਾਉਣਾ ਚਾਹਿਆ, ਪਰ ਜਾਟ ਖਾਪ ਨੇ ਉਸ ਤੇ ਇੰਨਾ ਭਿਆਨਕ ਹਮਲਾ ਕੀਤਾ ਕਿ ਉਸ ਨੂੰ ਪਿੱਛੇ ਹਟਣਾ ਪਿਆ। ਸ਼ੇਰ ਸ਼ਾਹ ਸੂਰੀ ਜਾਟ ਖਾਪ ਦੀ ਮਦਦ ਲੈਣ ਵਿੱਚ ਸਫਲ ਹੋ ਗਿਆ ਅਤੇ ਜੱਟਾਂ ਦੀ ਮਦਦ ਨਾਲ ਉਸਨੇ ਹੁਮਾਯੂੰ ਨੂੰ ਹਰਾ ਦਿੱਤਾ। ਸੋ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਸ਼ੇਅਰ ਕਰਨੀ ਨਾ ਭੁੱਲਣਾ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।